Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪਹਿਲਾ, ਘਰ ਪਹਿਲਾ ਚਉਪਦੇ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਸਰਲ ਕਥਾ ਵਿਚਾਰ ਪਾਵਨ ਅੰਗ 876 ਤੇ ਸਤਿਗੁਰੂ ਗੋਂਡ ਰਾਗ ਦੀ ਸਮਾਪਤੀ ਕਰਕੇ ਰਾਮਕਲੀ ਰਾਗ ਪ੍ਰਾਰੰਭ ਕਰਦੇ ਹਨ। ਸਤਿਗੁਰੂ ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੱਖਣ ਦੇ ਇਲਾਕੇ ਵਿੱਚ ਜੀਵਾਂ ਦੀ ਕਲਿਆਣ ਹਿੱਤ ਵਿਚਰ ਰਹੇ ਸਨ, ਉਸ ਸਮੇਂ ਦੱਖਣੀ ਪੰਡਤਾਂ ਦੇ ਪਰਥਾਏ ਰਾਮਕਲੀ ਰਾਗ ਦੇ ਅੰਦਰ ਘਰ ਪਹਿਲੇ ਸੁਰਤਾਲ ਵਿੱਚ ਚੌਪਦੇ ਚਾਰ ਚਾਰ ਪਦਿਆਂ ਵਾਲਾ ਇਹ ਪਾਵਨ ਸ਼ਬਦ ਉਚਾਰਨ ਕੀਤਾ। ਸੋ ਇਹ ਸ਼ਬਦ ਇੱਕ ਵਾਰੀ ਕਾਸ਼ੀ ਵਿੱਚ ਉਚਾਰਨ ਕੀਤਾ, ਦੂਜੀ ਵਾਰ ਕਸ਼ਮੀਰ ਦੇ ਪੰਡਤਾਂ ਨੂੰ ਇਸੇ ਸ਼ਬਦ ਅਨੁਸਾਰ ਉਪਦੇਸ਼ ਦਿੱਤਾ ਤੇ ਤੀਜੀ ਵਾਰ ਦੱਖਣ ਦੇ ਪੰਡਤਾਂ ਦੇ ਪਰਥਾਏ ਇਹੀ ਸ਼ਬਦ ਦੁਆਰਾ ਉਪਦੇਸ਼ ਦਿੱਤਾ। ਇੱਕ ਓੰਕਾਰ ਸਤਿਨਾਮ, ਇੱਕ ਅਦੁੱਤੀ ਬ੍ਰਹਮ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤ ਕਹੀਏ ਨਾਸ਼ ਤੋਂ ਰਹਿਤ ਹੈ, ਨਾਮ ਕਹੀਏ ਪ੍ਰਸਿੱਧ ਕਰਤਾ ਸਾਰੇ ਸੰਸਾਰ ਦਾ ਰਚਨਹਾਰ ਹੈ। ਪੁਰਖ ਪੂਰਨ ਨਿਰਭਉ ਭੈ ਤੋਂ ਰਹਿਤ ਹੈ, ਨਿਰਵੈਰ ਵੈਰ ਤੋਂ ਰਹਿਤ ਹੈ। ਅਕਾਲ ਮੌਤ ਤੋਂ ਰਹਿਤ ਮੂਰਤ ਹਸਤੀ ਸਰੂਪ ਅਜੂਨੀ ਜੂਨਾਂ ਤੋਂ ਰਹਿਤ ਹੈ, ਸੈਭੰ ਸੁਤੇ ਪ੍ਰਕਾਸ਼ ਸਰੂਪ ਹੈ। ਗੁਰ ਕਹੀਏ ਚੇਤਨ ਅਤੇ ਪ੍ਰਸਾਦ ਆਨੰਦ ਸਰੂਪ ਹੈ। ਵਾ ਐਸੇ ਵਿਸ਼ੇਸ਼ਣਾਂ ਵਾਲਾ ਪ੍ਰਭੂ ਪਰਮਾਤਮਾ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਕੋਈ ਪੜਤਾ ਸਹਸਾ ਕਿਰਤਾ, ਕੋਈ ਪੜੈ ਪੁਰਾਨਾ। ਹੇ ਪ੍ਰਭੂ, ਤੈਨੂੰ ਭੁਲਾ ਕੇ ਕੋਈ ਸਹਸਾ ਕਿਰਤਾ ਨਾਗ ਭਾਸ਼ਾ ਵਾ ਸਹਿਜੇ ਸੁਖੱਲੀ ਬੋਲੀ ਜਾਣ ਵਾਲੀ ਪ੍ਰਕਿਰਤਕ ਭਾਸ਼ਾ ਵਿੱਚ ਲਿਖੇ ਬੌਧ ਤੇ ਜੈਨ ਆਦਿ ਦੇ ਗ੍ਰੰਥ ਪੜ੍ਹਦਾ ਹੈ, ਵਾ ਕੋਈ ਸੰਸਕ੍ਰਿਤ ਆਦਿ ਵਿਆਕਰਣ ਨੂੰ ਪੜ੍ਹਦਾ ਹੈ, ਵਾ ਸੰਸਕ੍ਰਿਤ ਵਿੱਚ ਲਿਖੇ ਵੇਦਾਂ ਆਦਿ ਨੂੰ ਪੜ੍ਹਦਾ ਹੈ ਤੇ ਕੋਈ ਬਿਆਸ ਜੀ ਦੇ ਰਚੇ ਹੋਏ 18 ਪੁਰਾਣਾਂ ਨੂੰ ਪੜ੍ਹਨਾ ਕਰਦਾ ਹੈ। ਕੋਈ ਨਾਮ ਜਪੈ ਜਪਮਾਲੀ ਲਾਗੈ ਤਿਸੈ ਧਿਆਨਾ। ਕੋਈ ਮਨੁੱਖ ਉੱਨ, ਲੱਕੜ, ਰੁਦਰਾਖੀ ਆਦਿ ਜਪਮਾਲੀ ਹੁੰਦੀ ਮਾਲਾ ਲੈ ਕੇ ਦੇਵਤੇ ਅਵਤਾਰਾਂ ਆਦਿ ਦੇ ਨਾਮ ਜਪਦਾ ਹੈ। ਉਸ ਦਾ ਉਸ ਤਿਸੈ ਕੀ ਉਸ ਦੇਵਤਿਆਂ ਆਦਿ ਦੀ ਉਪਾਸਨਾ ਵਿੱਚ ਧਿਆਨ ਚਿੰਤਨ ਲੱਗਿਆ ਹੋਇਆ।
ਅਬ ਹੀ ਕਬ ਹੀ ਕਿਛੂ ਨ ਜਾਣਾ, ਤੇਰਾ ਏਕੋ ਨਾਮ ਪਛਾਨਾ। ਹੇ ਪ੍ਰਭੂ, ਪਰ ਮੈਂ ਅਬ ਹੀ ਹੁਣ ਦੇ ਸਮੇਂ ਵਿੱਚ ਅਤੇ ਕਬ ਹੀ ਕਦੇ ਵੀ ਭਾਵ ਆਉਣ ਵਾਲੇ ਸਮੇਂ ਜਾਂ ਪਿਛਲੇ ਲੰਘ ਚੁੱਕੇ ਸਮੇਂ ਵਿੱਚ ਕਿਸੇ ਦੀ ਉਪਾਸਨਾ ਕਰਨ ਨੂੰ ਕੁਝ ਵੀ ਨਹੀਂ ਜਾਣਨਾ ਕੀਤਾ। ਮੈਂ ਤਾਂ ਕੇਵਲ ਤੇਰਾ ਇੱਕ ਨਾਮ ਹੀ ਵਾ ਏਕੋ ਇੱਕ ਓੰਕਾਰ ਨਾਮ ਦਾ ਵਿਖਿਆਨ ਕਰਨਾ ਹੀ ਪਛਾਣਨਾ ਕੀਤਾ ਹੈ। ਨਾ ਜਾਣਾ ਹਰੇ ਮੇਰੀ ਕਵਨ ਗਤੇ। ਹੇ ਹਰੇ ਪ੍ਰਭੂ, ਹੇ ਹਰੀ, ਮੈਂ ਨਹੀਂ ਜਾਣਦਾ ਕਿ ਮੇਰੀ ਕਵਨ ਕਿਹੜੀ ਗਤੇ ਹਾਲਤ ਹੋਵੇਗੀ। ਹਮ ਮੂਰਖ ਅਗਿਆਨ ਸਰਨ ਪ੍ਰਭ ਤੇਰੀ, ਕਰ ਕਿਰਪਾ ਰਾਖੋ ਮੇਰੀ ਲਾਜ ਪਤੇ। ਰਹਾਉ। ਸੋ ਮੇਰੀ ਲਾਜ ਪਤੇ ਪੋਲਾ ਬੋਲਣਾ, ਪੱਤੇ ਨਹੀਂ ਬੋਲਣਾ, ਪਤੇ ਇੱਜ਼ਤ ਦਾ ਵਾਚਕ ਹੈ। ਹੇ ਪ੍ਰਭੂ, ਹਮ ਅਸੀਂ ਵਿਹਾਰਾਂ ਦੀ ਸਮਝ ਤੋਂ ਰਹਿਤ, ਮੂਰਖ ਬੇਸਮਝ ਅਤੇ ਸਰੂਪ ਦੇ ਗਿਆਨ ਤੋਂ ਹੀਣ ਅਗਿਆਨੀ ਤੇਰੀ ਸਰਨ ਓਟ ਵਿੱਚ ਪਏ ਹਾਂ। ਤੂੰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਮੇਰੀ ਲਾਜ ਪਤੇ ਪਤ ਆਬਰੂ ਇੱਜ਼ਤ ਰੱਖਣੀ ਕਰ। ਵਾ ਇਸ ਲੋਕ ਵਿੱਚ ਲਾਜ ਲੱਜਿਆ ਤੇ ਪਰਲੋਕ ਵਿੱਚ ਪਤੇ ਪ੍ਰਤਿਸ਼ਠਾ ਇੱਜ਼ਤ ਰੱਖਣੀ ਕਰ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਆ, ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਇਆਲੇ। ਹੇ ਪ੍ਰਭੂ, ਕਦੇ ਤਾਂ ਇਹ ਜੀਅੜਾ ਮਨ ਊਬ ਉੱਪਰ ਭਾਵ ਸਵਰਗ ਬ੍ਰਹਮ ਲੋਕ ਆਦਿਕਾਂ ਦੇ ਦਿਵ ਭੋਗਾਂ ਦੀ ਇੱਛਾ ਵਿੱਚ ਚੜ੍ਹ ਜਾਂਦਾ ਹੈ ਅਤੇ ਕਬਹੂ ਕਦੇ ਪਿਆਲੇ ਪਤਾਲ ਦੇ ਪਦਾਰਥਾਂ ਵੱਲ ਸ਼ੇਸ਼ ਨਾਗ ਦੀਆਂ ਮਣੀਆਂ ਵਿੱਚ ਚਲਾ ਜਾਂਦਾ, ਅਥਵਾ ਕਦੇ ਜੀਅੜਾ ਜੀਵ ਕਰਮਾਂ ਅਨੁਸਾਰ ਊਬ ਚੜ੍ਹਤ ਸਵਰਗ ਆਦਿ ਵਿੱਚ ਜਾ ਕੇ ਬਿਰਾਜਦਾ ਹੈ ਅਤੇ ਕਦੇ ਕਰਮਾਂ ਅਨੁਸਾਰ ਪਿਆਲੇ ਪਤਾਲ ਭਾਵ ਨਰਕਾਂ ਵਿੱਚ ਜਾਂਦਾ ਹੈ। ਵਾ ਕਦੇ ਮਨ ਹੰਕਾਰ ਦੇ ਨਾਲ ਉੱਪਰ ਚੜ੍ਹ ਜਾਂਦਾ, ਕਦੇ ਮੇਰੇ ਵਰਗਾ ਸੰਸਾਰ 'ਤੇ ਕੋਈ ਨਹੀਂ, ਅਤੇ ਕਦੇ ਪਤਾਲ ਭਾਵ ਨਿਮਰਤਾ ਵਿੱਚ ਆ ਕੇ ਸਭ ਦੇ ਚਰਨਾਂ ਦੀ ਧੂੜ ਬਣ ਜਾਂਦਾ ਹੈ। ਲੋਭੀ ਜੀਅੜਾ ਥਿਰ ਨ ਰਹਿਤ ਹੈ, ਚਾਰੇ ਕੁੰਡਾਂ ਭਾਲੇ। ਹੇ ਪ੍ਰਭੂ, ਇਹ ਮੇਰਾ ਲੋਭੀ ਲਾਲਚੀ ਜੀਅੜਾ ਚਿੱਤ ਵਾ ਲੋਭੀ ਜੀਅੜਾ ਜੀਵ ਇੱਕ ਤੇਰੇ ਨਾਮ ਵਿੱਚ ਸਥਿਤ ਨਹੀਂ ਰਹਿੰਦਾ ਹੈ ਅਤੇ ਚਾਰੇ ਕੁੰਡਾਂ ਦਿਸ਼ਾਵਾਂ ਵਿੱਚ ਪਦਾਰਥਾਂ ਮਾਇਆ ਨੂੰ ਭਾਲੇ ਖੋਜਣਾ ਕਰਦਾ ਹੈ ਵਾ ਪ੍ਰਤੱਖ ਚਾਰੇ ਦਿਸ਼ਾਵਾਂ ਵਿੱਚ ਮਾਇਆ ਦੀ ਪ੍ਰਾਪਤੀ ਵਾਸਤੇ ਜੀਵ ਜਾਂਦਾ ਹੈ ਵਾ ਚਾਰੇ ਅੰਤঃਕਰਨ ਰੂਪੀ ਦਿਸ਼ਾਵਾਂ ਵਿੱਚ ਭਾਲਦਾ ਹੈ। ਭਾਵ ਕਦੇ ਮਨ ਕਰਕੇ ਸੰਕਲਪ ਉਠਾਉਂਦਾ, ਚਿੱਤ ਕਰਕੇ ਚਿਤਵਨੀ ਕਰਦਾ ਹੈ, ਬੁੱਧ ਕਰਕੇ ਪਦਾਰਥ ਨਿਸ਼ਚੈ ਕਰਦਾ ਹੈ ਅਤੇ ਕਦੇ ਹੰਕਾਰ ਕਰਦਾ ਹੈ, ਇਉਂ ਭਾਲਦਾ ਫਿਰਦਾ ਹੈ। ਮਰਨ ਲਿਖਾਏ ਮੰਡਲ ਮਹਿ ਆਏ, ਜੀਵਨ ਸਾਜੈ ਮਾਈ।
ਸਭ ਜੀਵ ਆਪਣਾ ਮਰਨਾ ਲਿਖਾ ਕੇ ਹੀ ਇਸ ਮੰਡਲ ਗੋਲਾਕਾਰ ਸੰਸਾਰ ਪ੍ਰਿਥਵੀ ਵਿੱਚ ਆਏ ਹਨ, ਪਰ ਇੱਥੇ ਮਾਈ ਮਾਇਆ ਦੇ ਮੋਹ ਕਾਰਨ ਜੀਵਨ ਜਿਉਣ ਨੂੰ ਹੀ ਸਾਜੈ ਸਾਜਦੇ ਹਨ, ਭਾਵ ਸਦਾ ਜਿਉਂਦੇ ਰਹਿਣਾ ਚਾਹੁੰਦੇ ਵਾ ਆਪਣੀ ਜੀਵਨ ਜ਼ਿੰਦਗੀ ਮਾਈ ਮਾਇਆ ਨੂੰ ਸਾਜੈ ਹੁੰਦਾ ਇਕੱਤਰ ਕਰਨ ਵਿੱਚ ਲਾ ਲੈਂਦੇ। ਏਕ ਚੱਲੇ ਹਮ ਦੇਖੈ ਸੁਆਮੀ ਪਾਹੇ ਬਲੰਤੀ ਆਈ। ਹੇ ਸੁਆਮੀ ਮਾਲਕ ਪ੍ਰਭੂ, ਅਸੀਂ ਦੇਖਦੇ ਹਾਂ ਕਿ ਇੱਕ ਤਾਂ ਕਾਲ ਦੇ ਵਸ ਹੋ ਕੇ ਸੰਸਾਰ ਤੋਂ ਚੱਲੇ ਕੂਚ ਕਰਨ ਲੱਗੇ ਹਨ ਜਾਂ ਕੂਚ ਕਰ ਗਏ ਹਨ, ਅਤੇ ਇਕਨਾਂ ਦੇ ਸਿਰ ਉੱਪਰ ਵੀ ਕਾਲ ਰੂਪੀ ਭਾਹੇ ਅਗਨੀ ਬਲੰਤੀ ਬਲਦੀ ਹੋਈ ਆ ਰਹੀ ਹੈ। ਅਥਵਾ ਹੇ ਸੁਆਮੀ, ਅਸੀਂ ਇੱਕ ਚੱਲੇ ਚਲਿੱਤਰ ਨੂੰ ਦੇਖਦੇ ਹਾਂ ਕਿ ਸਭ ਦੇ ਹਿਰਦਿਆਂ ਵਿੱਚ ਤ੍ਰਿਸ਼ਨਾ ਰੂਪੀ ਅੱਗ ਆ ਕੇ ਬਲ ਰਹੀ ਹੈ। ਅਥਵਾ ਹੇ ਸੁਆਮੀ, ਜਦੋਂ ਇੱਕ ਬ੍ਰਹਮ ਦ੍ਰਿਸ਼ਟੀ ਬ੍ਰਹਮ ਅਭਿਆਸ ਰੂਪ ਅਗਨੀ ਆ ਕੇ ਬਲੀ, ਤਦੋਂ ਹਮ ਤਮਾਮ ਸੰਸਾਰ ਜੀਵਾਂ ਨੂੰ ਅਸੀਂ ਇੱਕ ਚਲਿੱਤਰ ਰੂਪ ਕਰਕੇ ਵੇਖਿਆ ਹੈ। ਨਾ ਕਿਸੀ ਕਾ ਮੀਤ ਨਾ ਕਿਸੀ ਕਾ ਭਾਈ, ਨਾ ਕਿਸੈ ਬਾਪ ਨ ਮਾਈ। ਅੰਤ ਨੂੰ ਨਾ ਹੀ ਕਿਸੇ ਦਾ ਕੋਈ ਮੀਤ ਮਿੱਤਰ ਸਹਾਇਤਾ ਕਰਦਾ ਹੈ, ਨਾ ਹੀ ਕਿਸੇ ਦਾ ਕੋਈ ਭਾਈ ਭਰਾ ਸਹਾਇਤਾ ਕਰਦਾ, ਨਾ ਕਿਸੈ ਕਹੀਏ ਕਿਸੇ ਦਾ ਬਾਪ ਪਿਤਾ ਸਹਾਇਤਾ ਕਰਦਾ ਹੈ ਅਤੇ ਨਾ ਹੀ ਮਾਈ ਮਾਂ ਸਹਾਇਤਾ ਕਰਦੀ। ਪ੍ਰਣਵਤ ਨਾਨਕ ਜੇ ਤੂੰ ਦੇਵਹਿ ਅੰਤੇ ਹੋਏ ਸਖਾਈ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਜੇਕਰ ਹੇ ਪ੍ਰਭੂ, ਜੇਕਰ ਤੂੰ ਸਾਨੂੰ ਆਪਣਾ ਨਾਮ ਦੇਣਾ ਕਰੇ ਤਾਂ ਉਹ ਨਾਮ ਹੀ ਸਾਡੇ ਅੰਤ ਅਖੀਰ ਦੇ ਸਮੇਂ ਸਖਾਈ ਸਹਾਇਤਾ ਕਰਨ ਵਾਲਾ ਹੋਵੇਗਾ। ਰਾਮਕਲੀ ਮਹੱਲਾ ਪਹਿਲਾ। ਸਰਬ ਜੋਤ ਤੇਰੀ ਪਸਰ ਰਹੀ, ਜਹ ਜਹ ਦੇਖਾ ਤਹ ਨਰ ਹਰੀ। ਹੇ ਪ੍ਰਭੂ, ਤੇਰੀ ਜੋਤ ਜਿਹੜੀ ਸਾਰੇ ਥਾਈਂ ਪਸਰ ਰਹੀ, ਫੈਲ ਰਹੀ ਹੈ। ਹੇ ਨਰ ਹਰੀ, ਨਰਾਂ ਨੂੰ ਹਰੇ ਭਰੇ ਕਰਨ ਵਾਲੇ ਪ੍ਰਭੂ, ਅਸੀਂ ਜਹ ਜਹ ਜਿੱਥੇ ਜਿੱਥੇ ਵੀ ਵੇਖਦੇ ਹਾਂ, ਵੇਖਣਾ ਕਰਦੇ, ਉੱਥੇ ਉੱਥੇ ਹੀ ਤੂੰ ਵਿਆਪਕ ਹੈ। ਜੀਵਨ ਤਲਬ ਨਿਵਾਰ ਸੁਆਮੀ। ਹੇ ਸੁਆਮੀ ਮਾਲਕ ਵਾਹਿਗੁਰੂ ਪ੍ਰਭੂ, ਜੀਵਨ ਜੀਵਾਂ ਵਾ ਸਾਡੇ ਜੀਵਨ ਦੀ ਤਲਬ ਇੱਛਾ ਨਿਵਾਰ ਨਿਵਰਤ ਕਰ, ਵਾ ਅਸੀਂ ਜੀਵਨ ਮੁਕਤੀ ਦੀ ਇੱਛਾ ਨੂੰ ਤਿਆਗਿਆ ਹੋਇਆ। ਅੰਧਕੂਪ ਮਾਇਆ ਮਨ ਗਾਢਿਆ, ਕਿਉ ਕਰ ਉਤਰੋ ਪਾਰ ਸੁਆਮੀ ਰਹਾਉ। ਅਸੀਂ ਸੰਸਾਰ ਰੂਪੀ ਅੰਨੇ ਖੂਹ ਵਿੱਚ, ਜਿਸ ਵਿੱਚ ਅਗਿਆਨ ਦਾ ਹਨੇਰਾ ਹੈ, ਉਹਦੇ ਮਾਇਆ ਵਾ ਮਾਇਆ ਦੇ ਮੋਹ ਰੂਪੀ ਚਿੱਕੜ ਵਿੱਚ ਮਨ ਗਾਡਿਆ ਗੱਡਿਆ ਹੋਇਆ। ਹੇ ਸੁਆਮੀ ਮਾਲਕ ਪ੍ਰਭੂ, ਫੇਰ ਮੈਂ ਕਿਵੇਂ ਕਰਕੇ ਇਸ ਤੋਂ ਪਾਰ ਉਤਰਾਂਗਾ? ਭਾਵ ਪਾਰ ਨਹੀਂ ਉਤਰਿਆ ਜਾਵੇਗਾ। ਰਹਾਉ। ਜਹ ਭੀਤਰ ਘਟ ਭੀਤਰ ਬਸਿਆ, ਬਾਹਰ ਕਾਹੇ ਨਾਹੀ।
ਜਿਸ ਵਾਹਿਗੁਰੂ ਦੇ ਭੀਤਰ ਅੰਦਰ ਸਾਰਾ ਸੰਸਾਰ ਪ੍ਰਤੀਤ ਹੋ ਰਿਹਾ ਅਤੇ ਸਾਰੇ ਘਟ ਸਰੀਰਾਂ ਦੇ ਭੀਤਰ ਵਿੱਚ ਹੀ ਵਸਿਆ ਹੋਇਆ ਹੈ, ਫਿਰ ਬਾਹਰ ਕਾਹੇ ਕਿਉਂ ਨਹੀਂ ਹੈ? ਭਾਵ ਸਭ ਥਾਈਂ ਪਰਿਪੂਰਨ ਹੈ। ਅਥਵਾ ਜਿੱਥੇ ਸਾਧ ਸੰਗਤ ਦੇ ਵਿੱਚ ਮਿਲਣ ਕਰਕੇ ਘਟ ਹਿਰਦੇ ਭੀਤਰ ਵਿੱਚ ਪ੍ਰਭੂ ਵਸ ਜਾਂਦਾ, ਫਿਰ ਬਾਹਰ ਕਿਉਂ ਨਹੀਂ ਪ੍ਰਤੀਤ ਹੋਵੇਗਾ? ਭਾਵ ਸਭ ਥਾਈਂ ਹਰੀ ਵਿਆਪਕ ਦਿਸਣ ਲੱਗ ਜਾਵੇਗਾ। ਤਿਨ ਕੀ ਸਾਰ ਕਰੇ ਨਿਤ ਸਾਹਿਬ ਸਦਾ ਚਿੰਤ ਮਨ ਮਾਹੀ। ਜੋ ਹਮੇਸ਼ਾ ਆਪਣੇ ਮਨ ਹਿਰਦੇ ਮਾਹੀ ਵਿੱਚ ਪ੍ਰਭੂ ਨੂੰ ਚਿਤਵਨਾ ਕਰਦੇ ਆ, ਪ੍ਰਭੂ ਪਿਆਰੇ ਦਾ ਚਿੰਤਨ ਕਰਦੇ ਆ, ਉਹ ਸਾਹਿਬ ਮਾਲਕ ਪ੍ਰਭੂ ਉਹਨਾਂ ਦੀ ਨਿਤ ਨਿਤਾ ਪ੍ਰਤੀ ਸਾਰ ਸੰਭਾਲ ਕਰਦਾ ਹੈ। ਆਪੇ ਨੇੜੈ ਆਪੇ ਦੂਰ, ਆਪੇ ਸਰਬ ਰਹਿਆ ਭਰਪੂਰ। ਹਰੀ ਆਪ ਹੀ ਨੇੜੈ ਨਿਕਟ ਹੈ, ਆਪ ਹੀ ਦੂਰ ਹੈ, ਪੁਨਹ ਆਪ ਹੀ ਸਰਬ ਸਾਰੀਆਂ ਥਾਵਾਂ ਵਿੱਚ ਭਰਪੂਰ ਵਿਆਪਕ ਹੋ ਰਿਹਾ, ਅਥਵਾ ਆਪ ਹੀ ਗੁਰਮੁਖਾਂ ਦੇ ਨੇੜੇ ਹੈ ਅਤੇ ਆਪ ਹੀ ਮਨਮੁਖਾਂ ਤੋਂ ਦੂਰ ਹੈ। ਪੁਨਹ ਆਪ ਹੀ ਬ੍ਰਹਮ ਗਿਆਨੀਆਂ ਦੇ ਨਿਸ਼ਚੇ ਵਿੱਚ ਸਭ ਥਾਈਂ ਲਬਾਲਬ ਪੂਰਨ ਵਿਆਪਕ ਹੋ ਰਿਹਾ। ਸਤਿਗੁਰ ਮਿਲੈ ਅੰਧੇਰਾ ਜਾਇ, ਜਹ ਦੇਖਾ ਤਹ ਰਹਿਆ ਸਮਾਏ। ਜੇਕਰ ਸਤਿਗੁਰੂ ਸਾਹਿਬ ਜੀ ਮਿਲ ਪੈਣ ਤਾਂ ਅੰਦਰੋਂ ਅਗਿਆਨ ਦਾ ਹਨੇਰਾ ਚਲਿਆ ਜਾਵੇਗਾ। ਫਿਰ ਐਸਾ ਨਿਸ਼ਚਾ ਹੁੰਦਾ ਹੈ ਕਿ ਜਿੱਥੇ ਵੀ ਦੇਖਣਾ ਕਰੀਏ ਉੱਥੇ ਉਹ ਪ੍ਰਭੂ ਹੀ ਸਮਾਏ ਸਮਾ ਰਿਹਾ ਪ੍ਰਤੀਤ ਹੁੰਦਾ। ਅੰਤਰ ਸਹਸਾ ਬਾਹਰ ਮਾਇਆ ਨੈਣੀ ਲਾਗਸ ਬਾਣੀ। ਜੀਵਾਂ ਦੇ ਅੰਤਰ ਹਿਰਦੇ ਵਿੱਚ ਪ੍ਰਮਾਣਗਤ ਤੇ ਪ੍ਰਮੇਗਤ ਆਦਿ ਸੰਸਾ ਹੈ। ਬਾਹਰ ਵੀ ਜੜ ਚੇਤਨ ਮਾਇਆ ਚਿੰਬੜੀ ਹੋਈ ਅਤੇ ਨੈਣੀ ਨੇਤਰਾਂ ਨੂੰ ਵੀ ਮਾਇਆ ਦੀ ਬਾਣੀ ਬੰਨੀ ਰੰਗਤ ਲਾਗਸ ਲੱਗ ਰਹੀ ਵਾ ਬਾਣੀ ਕਰਕੇ ਵੀ ਜੀਵ ਮਾਇਆ ਦੀਆਂ ਗੱਲਾਂ ਕਰਦੇ ਰਹਿੰਦੇ। ਪ੍ਰਣਵਤ ਨਾਨਕ ਦਾਸਨ ਦਾਸਾ ਪਰ ਤਾਪਹਿਗਾ ਪਰ ਤਾਪਹਿਗਾ ਪ੍ਰਾਣੀ। ਸਤਿਗੁਰੂ ਸਾਹਿਬ ਜੀ ਪ੍ਰਣਵਤ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਪ੍ਰਾਣੀ, ਪ੍ਰਾਣਾਧਾਰੀ ਜੀਵ ਪ੍ਰਭੂ ਦੇ ਦਾਸਨ ਸੇਵਕਾਂ ਦਾ ਦਾਸਾ ਸੇਵਕ ਹੋਣਾ ਕਰ। ਸੇਵਕ ਭਾਵ ਤੋਂ ਬਿਨਾਂ ਪਰਤਾਪਹਿਗਾ ਪਸ਼ਚਾਤਾਪ ਹੀ ਕਰਦਾ ਰਹੇਗਾ ਵਾ ਮਨ ਬਾਣੀ ਸਰੀਰ ਕਰਕੇ ਦਾਸਾਂ ਦਾ ਦਾਸ ਹੋਣਾ ਕਰ। ਫੇਰ ਤੂੰ ਪਰ ਕਹੀਏ ਤਾਪਹਿਗਾ ਤਾਪ ਹੇਗਾ, ਭਾਵ ਤਾਪਾਂ ਤੋਂ ਪਰ ਪਰੇ ਹੋ ਜਾਵੇਂਗਾ। ਵਾਹਿਗੁਰੂ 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 Waheguru, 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 Waheguru. Waheguru ji ਕਾ khalsa, waheguru ਜੀ ਕੀ ਫਤਿਹ।